ਮੰਮੀ ਬੜੀ ਜਲਣ ਹੋਣ ਡਈ ਆ ਵੀ।
ਕੋਈ ਗੱਲ ਨਹੀਂ ਪੁੱਤ, ਇੱਕ ਤੇ ਬੱਤੀ ਇਸ ਵਕਤ ਹੀ ਬੰਦ ਹੋ ਜਾਂਦੀ ਆ ਤੇ ਸਾਰੀ ਦਿਹਾੜੀ ਏਦਾਂ ਰੁੱਖਾਂ ਥੱਲੇ ਹੀ ਕੱਢਣੀ ਪੈਂਦੀ ਆ। ਤੇ ਕੋਈ ਨੀ, ਮੈਂ ਚੱਲ ਮਾਰਦੀ ਆ, ਹੁਣੇ ਹੀ ਹੋ ਜਾਣਾ ਵਾ ਠੀਕ। ਦਵਾਈ ਵੀ ਲਿਆਂਦੀ ਆ ਤੇ ਕੋਈ ਫਰਕ ਤੇ ਪਿਆ ਨਹੀਂਗਾ।
ਕੌਣ ਕੀ ਗੱਲ ਹੋਈ, ਬੜਾ ਰੌਲਾ ਜਿਹਾ ਪੈਣ ਡਿਆ ਸੀ।
ਤੈਨੂੰ ਕਿਤੇ ਪਤਾ ਵਾ ਵੀ ਕੀ ਗੱਲ ਹੋਈ ਆ ਤੇ ਕੀ ਨਹੀਂ ਹੋਈ? ਆ ਗਈ ਆ ਹੁਣ ਸੱਚੀ ਹੋਣ। ਪਤਾ ਤੇ ਤੈਨੂੰ ਸਾਰਾ ਹੁੰਦਾ, ਉਂਝ ਮਚਲੀ ਹੋਈ ਰਹਿਨੀ ਆ, ਅੰਦਰ ਵੜੀ ਆ।
ਮੰਮੀ ਦੱਸ ਮੈਨੂੰ ਕਾਹਦਾ ਪਤਾ ਵਾ? ਮੈਨੂੰ ਕੋਈ ਗੱਲ ਦਾ ਪਤਾ ਹੋਏ ਤੇ ਮੈਂ ਨਾ ਪੁੱਛਦੀ। ਮੈਨੂੰ ਇਹ ਗੱਲ ਦਾ ਹੀ ਨੀਗਾ ਪਤਾ ਤੇ ਮੈਂ ਆ ਕੇ ਪੁੱਛ ਲਿਆ ਤੇ ਤੁਸੀਂ ਮੇਰੇ ਦੁਆਲੇ ਹੋਏ ਰਹਿੰਦੇ ਹੁੰਦੇ ਜੇ।
ਨਹੀਂ, ਤੇਰੇ ਦੁਆਲੇ ਘਰ ਦੇ ਵਿੱਚ ਰੌਲਾ ਪੈਂਦਾ ਹੋਏ ਤੇ ਭਲਾ ਕ- ਬਾਕੀ ਦੇ ਜੀਆਂ ਨੂੰ ਪਤਾ ਹੀ ਨਹੀਂਗਾ ਲੱਗਦਾ? ਤੂੰ ਅੰਦਰ ਪੱਖੇ ਥੱਲੇ ਪਈ ਤੇ ਅਸੀਂ ਮਾਵਾਂ ਧੀਆਂ ਆ ਕੇ ਤੇ ਇੱਥੇ ਪਈਆਂ ਵੀ ਇਨਵੇਟਰ ਨਾ ਕਿਤੇ ਡਾਊਨ ਹੋ ਜੇ। ਅੰਦਰੋਂ ਨਿਕਲੇ ਤੇ ਤੈਨੂੰ
ਤੇ ਤੁਸੀਂ ਵੀ ਇੱਕ ਬੰਨੇ ਪੈ ਜਾਂਦੇ, ਤੁਸੀਂ ਤਾਂ ਓਦਾਂ ਹੀ ਨਹੀਂ ਮੇਰੇ ਲਾਗੇ ਬਹਿੰਦੀਆਂ। ਤੁਸੀਂ ਤੇ ਰਹਿਣਾ ਹੀ ਵੱਖਰੀ ਵੱਖਰੀਆਂ ਮਾਵਾਂ ਧੀਆਂ ਨੇ। ਕਦੀ ਮੇਰੇ ਲਾਗੇ ਵੀ ਤੁਸੀਂ ਬੈਠੀਆਂ, ਕਦੇ ਸੁਰਸਲਾ ਮੇਰੀ ਵੀ ਕਦੀ ਲਈ ਆ। ਜੇ ਮੈਂ ਇਨਵੇਟਰ ਥੱਲੇ ਆ ਤੇ ਬਾਕੀ ਬ- ਮੰਜੇ ਵੀ ਲਾਗੇ ਉੱਥੇ ਬਹਿ ਜਾਂਦੀਆਂ।
ਬਹੁਤ ਸਾਨੂੰ ਬਹਿਣ ਦਿੰਨੀ ਆ, ਆਪਣੇ ਅੰਦਰ ਵੜਨ ਦਿੰਨੀ ਆ ਨਾ? ਵੜਨ ਦਿੰਦੀ ਹੋਏ ਤੇ ਫੇਰ ਹੀ ਅਸੀਂ ਵੜਿਆ ਕਰੀਏ। ਤੂੰ ਚਾਹਨੀ ਵੀ ਮੇਰੇ ਲਾਗੇ ਹੀ ਨਾ ਕੋਈ ਲੱਗੇ।
ਆਹੋ ਅੱਗੇ ਕਦੀ ਕਦੀ ਵੜੇ ਨਹੀਂ ਤੁਸੀਂ ਮੇਰੇ ਕਮਰੇ 'ਚ, ਅੱਜ ਤੁਸੀਂ ਲੱਗੇ ਦੱਸਣ ਵੀ ਮੇਰੇ ਕਮਰੇ 'ਚ ਨਹੀਂ ਵੜਨਾ।
ਕੁੜੀ ਠੀਕ ਨੀ ਗੀ ਤੇ ਬਹੁਤਾ ਰੌਲਾ ਨਾ ਪਾ।
ਇਹੋ ਤੇ ਮੰਮੀ ਪੁੱਛਣ ਆਈ ਆ ਤੇ ਫੇਰ ਤੁਸੀਂ ਮੇਰੇ ਦਿਵਾਲੇ ਹੋ ਗਏ ਜੇ। ਕਵਲ ਬੜਾ ਮੂੰਹ ਲਾਲ ਹੋਇਆ ਵਾ, ਬੜੀ ਸੋਹਣੀ ਗਲੋ ਆਈ ਆ, ਬਹੁਤ ਸੋਹਣੀ ਲੱਗਣ ਡਈ ਆ।
ਨੀ ਭੈਣੇ, ਆਵੇ ਨੀ ਤੇਰੇ ਗਾੜੀ ਜੋੜੇ ਹੱਥ, ਜੇ ਮੂੰਹ ਨੀ ਚੰਗਾ ਤੇ ਗੱਲ ਹੀ ਸਵਾਦ ਦੀ ਕਰ ਲਿਆ ਕਰ। ਆਹੀ ਮਾਵਾਂ ਧੀਆਂ ਤੜਫਣ ਡੀਆਂ ਤੇ ਤੂੰ ਗਲੋ ਆਣ ਕੇ ਤੇ ਦੱਸਣ ਡਿਆ ਪਈ ਆ ਗਲੋ ਆਈ ਆ।
ਮੰਮੀ ਓਦਾਂ ਨਾ ਕਹਿਣ ਨੂੰ ਮੇਰਾ ਜੀ ਨਹੀਂਗਾ ਓਦਾਂ ਕਰਦਾ, ਤੇ ਨਾਲੇ ਜਿਹੜਾ ਤੁਸੀਂ ਕਹਿੰਦੇ ਨਾ ਆਪਣੇ ਕਮਰੇ 'ਚ ਜਾ, ਇਹ ਘਰ ਵਾ ਮੇਰਾ, ਮੈਂ ਅੰਦਰ ਫਿਰਾਂ ਬਾਹਰ ਫਿਰਾਂ, ਤੁਹਾ- ਤੁਹਾਡੀਆਂ ਮਾਵਾਂ ਧੀਆਂ ਦਾ ਮੈਨੂੰ ਡਰ ਨਹੀਂ ਪਿਆ।
ਰਾਜ, ਜਦੋਂ ਪੈਣੀ ਉਦੋਂ ਆਖ ਦਿੰਦੀ ਮੇਰਾ ਘਰ ਵਾ, ਤੇ ਸਾਡਾ ਵੀ ਘਰ ਦੱਸ ਦੇ, ਸਾਡਾ ਕਿਹੜਾ ਵਾ? ਸਾਡਾ ਸਾਰੀ ਉਮਰ ਹੀ ਏਦਾਂ ਲੰਘ ਗਈ, ਸਾਨੂੰ ਤੇ ਘਰ ਲੱਭਾ ਹੀ ਨਹੀਂ ਕਿਤੇ। ਹੁਣ ਵੀ ਤੂੰ ਜਦੋਂ ਪੈਣੀ ਆ ਤੇ ਮੇਰਾ ਘਰ ਮੇਰਾ ਘਰ, ਹੱਦ ਹੋ ਗਈ ਤੇਰੇ ਵਾਲੀ।
ਜਦੋਂ ਮੰਮੀ ਤੁਸੀਂ ਮੇਰੇ ਨਾਲ ਬੋਲਣਾ ਹੀ ਨਹੀਂ ਸਵਾਦ ਨਾਲ, ਤੇ ਤੁਹਾਨੂੰ ਮੈਂ ਇੰਨੀ ਗੱਲ ਕਹਿਤੀ। ਤੇ ਨਾਲੇ ਸਿਆਣੇ ਕਹਿੰਦੇ ਹੁੰਦੇ ਜਿਹੜੇ ਰਾਹ ਨਹੀਂ ਨਾ ਜਾਣਾ ਤੇ ਉਹਦੇ ਵਾਹ ਕੋ ਪੈਣਾ। ਜੇ ਤੁਹਾਨੂੰ ਨਹੀਂ ਪਤਾ ਕਰੀਮਾਂ ਦਾ, ਆ ਹੁਣ ਭੁਗਤਣ ਡਈਆਂ ਨਾ, ਅਨਪੜ੍ਹ ਤੁਸੀਂ ਹੈਗੀਆਂ ਦੋਵੇਂ ਮਾਵਾਂ ਧੀਆਂ, ਕਿਸੇ ਦੀ ਸਲਾਹ ਤੇ ਲੈ ਲਿਆ ਕਰੋ ਵੀ ਆਹ ਚੀਜ਼ ਇਹਦੇ ਮੂੰਹ ਤੇ ਲਾਉਣੀ ਜਾਂ ਨਹੀਂ ਲਾਉਣੀ। ਹੁਣ ਮੂੰਹ ਖਰਾਬ ਕਰਕੇ ਕੁੜੀ ਦਾ ਬਹਿ ਗਈ ਆ ਨਾ, ਕੀਤਾ ਉਹ ਕਿਤੇ ਤਰੀਕ ਲੰਘੀ ਸੀ, ਕਿਹੜੀ ਚੀਜ਼ ਤੁਹਾਨੂੰ ਉਹਨੇ ਭਾਈ ਨੇ ਫੜਾਤੀ ਤੇ ਤੁਸੀਂ ਛੇਤੀ ਨਾਲ ਲਿਆ ਕੇ ਕਵਲ ਨੂੰ ਦੇਤੀ, ਉਹਨੇ ਮੂੰਹ ਤੇ ਲਾਤਾ ਤੇ ਉਹਦੀ ਲੜਾਈ ਤੁਸੀਂ ਮੇਰੇ ਸਿਰ ਪਾਈ ਜਾਂਦੇ ਸਾਰੀ ਤੁਸੀਂ।
ਨਹੀਂ, ਉਹ ਤਾਂ ਤੇ ਤੂੰ ਖੁਸ਼ ਵਾਂ ਵਿੱਚੋਂ, ਲੜਾਈ ਲੜੂਈ ਕਾਦੀ ਪਾਉਣੀ ਆ?
ਮੈਂ ਨਹੀਂ, ਮੈਂ ਕਾਹਦੀ ਖੁਸ਼ ਵਾਂ?
ਦਿਲੋਂ ਤੇ ਬੜੀ ਖੁਸ਼ ਵਾਂ ਤੂੰ। ਨਹੀਂ।
ਹਰ ਗੱਲ ਲਈ ਤੁਸੀਂ ਮੈਨੂੰ ਕਹੀ ਜਾਂਦੇ, ਫਿਰ ਮੈਂ ਆਪਣੀ ਕਰਤੱਵੀ ਕੀਤਾ ਜੋ ਕੀਤਾ ਤੁਸੀਂ।
ਰਾਜ, ਹੁਣ ਤੇ ਤੂੰ ਬੜੀ ਖੁਸ਼ ਹੋਣ ਡਈ ਆ ਨਾ ਸਾਨੂੰ ਮਾਵਾਂ ਧੀਆਂ ਨੂੰ ਤਾਂ ਦੇ ਕੇ। ਕੋਈ ਗੱਲ ਨੀ, ਕਰ ਲਾ ਤੇਰੇ ਕੋਲ ਜਿੰਨੀਆਂ ਵਧੀਕੀਆਂ ਹੁੰਦੀਆਂ। ਔਰ ਰੱਬ ਤੇ ਉੱਤੇ ਵੇਂਦਾ ਹੀ ਆ ਨਾ, ਉਹ ਮਹਾਰਾਜ ਦਾ ਹਰ ਇੱਕ ਵੱਲ ਖਿਆਲ ਵਾ, ਤੇਰੇ ਵੱਲ ਕੱਲੀ ਵੱਲ ਨਹੀਂ। ਜਦੋਂ ਤੇਰੇ ਨਾਲ ਹੋਈਆਂ ਨਾ, ਪਤਾ ਤੈਨੂੰ ਉਦੋਂ ਲੱਗਣਾ ਵਾ।
ਬਾਕੀ ਟੱਬਰ ਦੀਆਂ ਅੱਖਾਂ ਤੇ ਤੇ ਪੱਟੀ ਵੱਜੀ ਆ, ਇਹਦੇ ਪਿਓ ਦੀਆਂ ਤੇ ਵੀ ਤੇ ਭਰਾ ਦਿਆਂ ਤੇ ਵੀ, ਤੇ ਪਰ ਇਹ ਵਾ ਵੀ ਉਹ ਮਹਾਰਾਜ ਹੀ ਨਿਬੇੜਾ ਕਰੂਗਾ, ਉਹਦਾ ਹੀ ਹਰ ਇੱਕ ਵੱਲ ਧਿਆਨ ਵਾ।
ਮੰਮੀ ਬਸ ਕਰੋ ਵੀ, ਨਾ ਲੜੀ ਜਾਓ। ਮੈਂ ਤੁਹਾਡੇ ਲਾਗੇ ਤਰਲੇ ਲੈਣ ਡਈ ਤੇ ਤੁਸੀਂ ਨਹੁੰ ਸੱਸ ਨੇ ਬਸ ਨਾ ਲੜਾਈ ਵੱਲ ਹੀ ਧਿਆਨ ਰੱਖਿਆ ਵਾ ਵੀ ਲੜੀ ਜਾਣਾ ਹੁੰਦਾ ਵਾ, ਕਿਸੇ ਵੇਲੇ ਮੁੱਕ ਵੀ ਲੈਣ ਦਿਆ ਕਰੋ ਲੜਾਈ।
ਕਬਲ ਜਦੋਂ ਅਸੀਂ ਖੁਸ਼ ਹੁੰਨੇ ਆ ਨਾ, ਉਦੋਂ ਇਹਦੀ ਗਾਰ ਯਾਰ ਵੀ ਲੈਨੇ ਆ, ਤੇ ਹੁਣ ਸਾਡੇ ਕੋਲ ਨਹੀਂ ਜਰੀਆਂ ਜਾਣ ਡੀਆਂ, ਹੁਣ ਆ ਕੇ ਸਗੋਂ ਸਾਡੇ ਜ਼ਖਮਾਂ ਤੇ ਲੂਣ ਪਾਉਣ ਡਈ ਆ। ਬੰਦੇ ਨੂੰ ਵੇਖਣਾ ਹੀ ਚਾਹੀਦਾ ਵਾ, ਅਖਿਆਈ ਸਖਿਆਈ ਨਹੀਂ ਜਿਹੜੇ ਬੰਦੇ ਨੇ ਵੇਖਣੀ, ਉਹਦਾ ਫਾਇਦਾ ਕੀ ਆ ਘਰ ਹੋਏ ਦਾ ਤੇ ਨਾ ਹੋਏ ਦਾ।
ਦੁੱਖ ਸੁੱਖ ਤੁਹਾਡਾ ਕੀ ਪੁੱਛਣਾ, ਜੇ ਮੈਂ ਪੁੱਛਣ ਆਈ ਨਹੀਂ ਆ ਤੇ ਤੁਸੀਂ ਰੌਲਾ ਪਾਉਂਦੇ ਨੂੰ ਗੋਲੀ ਵੱਜੀ ਆ, ਓਦਾਂ ਕੰਮ ਤੋਂ ਡਰਦੀ ਪਈ ਰਹਿੰਦੀ ਆ, ਆਪੇ ਤੇ ਲੇਪ ਲਾਉਂਦੀ ਰਹਿੰਦੀ ਆ, ਤੇ ਹੋਰ ਇਹਨੂੰ ਵੀ ਹੋਣਾ ਵਾ। ਹਾਏ ਤੁਹਾਡੇ ਮਰ ਜਣੀ, ਗੋਡੇ ਸੱਟ ਬੜੀ ਲੱਗੀ ਮੇਰੇ। ਹਾਏ ਹਾਏ ਮਾਤਾ ਲੈ ਕੇ ਬਹਿ ਗਈ ਆ ਨਖੱਤੀਓ ਤੁਸੀਂ ਤੇ ਕਿਤੇ ਨਾ ਮੇਰੇ ਦਿਵਾਲੇ ਹੋਈਆਂ ਮਾਂ ਪੁੱਤਾਂ ਦੇ, ਸਾਨੂੰ ਨਾ ਕਿਤੇ ਬਖਸ਼ਿਓ ਕਿਤੇ। ਓਏ ਹੋਏ ਹੋਏ, ਰਾਤ ਦਿਨ ਬੈਠੀਆਂ ਰਹਿੰਦੀਆਂ ਵਾ, ਬਸ ਹੀ ਸਾਨੂੰ ਦਿੰਦੀਆਂ ਰਹਿੰਦੀਆਂ, ਮੈਨੂੰ ਤਾਂ ਦੇਣੇ ਦੇਣੇ, ਮੇਰੇ ਮੁੰਡੇ ਨੂੰ ਵੀ ਨਾਲ ਹੀ ਦੇਈ ਜਾਂਦੀਆਂ, ਲੰਗਰ ਪਾੜ ਪਾੜ ਕੇ ਸੁੱਤੀਆਂ ਰਹਿੰਦੀਆਂ ਵਾ।
ਨੀ ਮੁੰਡੇ ਨੂੰ ਕੌਣ ਬਦਦੁਆਈਆਂ ਦਿੰਦਾ? ਮੁੰਡੇ ਨੂੰ ਤੇ ਮੈਂ ਕਦੀ ਫਿੱਟੇ ਮੂੰਹ ਨਹੀਂ ਆਖੀ, ਤੇਰਾ ਮੁੰਡਾ ਜ਼ਿਆਦਾ ਨੀਗਾ, ਸਾਡਾ ਵੀ ਕੁਛ ਲੱਗਦਾ ਵਾ। ਤੂੰ ਭਾਵੇਂ ਸਾਨੂੰ ਨਾ ਸਮਝਦੀ ਹੋਏ, ਸਾਡਾ ਪੁੱਤ ਵਾ, ਸਾਨੂੰ ਬਹੁਤ ਪਿਆਰਾ ਲੱਗਦਾ ਵਾ। ਚੁੱਪ ਕਰਕੇ ਨਾ ਜ਼ਬਾਨ ਸੰਭਾਲ ਕੇ ਕੋਈ ਆ ਕਰ ਵੀ ਮੁੰਡੇ ਨੂੰ ਦਿੰਦੀਆਂ ਰਹਿੰਦੀਆਂ ਬਦਦੁਆਈਆਂ, ਜਾ ਜਾ ਕੇ ਤੇ ਬਹਿਰ ਮਾਰਨਾ।
ਬਹੁਤ ਤੇਰਾ ਪੁੱਤ ਵਾ ਤੇ
ਭਾਬੀ ਜੀ ਜ਼ਿਆਦੇ ਤੇ ਨਹੀਂ ਲੱਗੀ ਸੱਟ?
ਆ ਤੈਨੂੰ ਕੀ ਲੱਗੇ, ਜਿਆਦੀ ਲੱਗੀ ਜਾਂ ਥੋੜੀ ਲੱਗੀ ਆ? ਡੈਡੀ ਆਉਂਦੇ ਆ ਨਾ, ਤੂੰ ਉਹਨੂੰ ਦੱਸਦੀ ਆ ਵੀ ਡੈਡੀ ਰਾਤ ਦਿਨ ਸਾਨੂੰ ਬਾਸੀਸਾਂ ਦਿੰਦੀਆਂ, ਨਾਲ ਹੀ ਮੈਨੂੰ ਦੇਈ ਜਾਂਦੀ, ਨਾਲ ਹੀ ਮੁੰਡੇ ਨੂੰ ਦੇਈ ਜਾਂਦੀ ਆ। ਹੁਣ ਮੇਰੇ ਕੋਲ ਉੱਠਿਆ ਵੀ ਨਹੀਂ ਜਾਣ ਡਿਆ, ਪਤਾ ਨੀ ਕਿੰਨੀ ਕੁ ਸੱਟ ਲੱਗ ਗਈ ਹੁਣ ਮੇਰੇ ਗੋਡੇ ਤੇ।
ਭਰ ਦੇ ਤੂੰ ਡੈਡੀ ਦੇ ਕੰਨ, ਜਿਹੜੀ ਰਹਿੰਦੀ ਕੁੰਡੀ ਕਸਰ ਵਾ ਨਾ ਉਹ ਡੈਡੀ ਕੱਢ ਲੂਗਾ, ਤੇ ਮੈਨੂੰ ਕਿਸੇ ਦਾ ਡਰ ਨਹੀਂ ਪਿਆ। ਜਿੱਦਾਂ ਤੂੰ ਕਰੇਂਗੀ ਨਾ ਹੁਣ ਉਤਾਂ ਹੀ ਹੋਣਾ ਵਾ, ਇਹ ਵੀ ਗੱਲ ਯਾਦ ਰੱਖ ਲਾ ਤੂੰ। ਨੀ ਪਈ ਰਹਿ ਹਾਂ, ਤੂੰ ਕਿੱਧਰ ਉੱਠ ਕੇ ਤੇ ਭਾਬੀ ਜੀ ਭਾਬੀ ਜੀ, ਜਦੋਂ ਤੇਰੀ ਨੀ ਉਹ ਬਣਦੀ ਤੇ ਤੂੰ ਉਹਦੀ ਕਾਹਦੀ ਹਮਦਰਦਨ ਬਣਦੀ ਆ?
ਭਾਬੀ ਜੀ ਤੇ ਪੁੱਛ ਤੇ ਲੈਣ ਦੋ ਉਹਨਾਂ ਨੂੰ, ਘਬਰਾਹਟ ਹੋਣ ਡਈ ਲੱਗਦਾ।
ਬਹੁਤ ਘਬਰਾਹਟ ਹੋਣ ਡਈ ਤੈਨੂੰ, ਭਾਵੇਂ ਉਹਦੇ ਦੁੱਖ ਦੀ ਹੁੰਦੀ ਹੋਏ, ਉਹਨੂੰ ਨੀ ਹੁੰਦੀ, ਉਹਨੂੰ ਨੀ ਉਹਦੇ ਦੁ- ਤੇਰਾ ਦੁੱਖ ਨੀ ਉਹਨੂੰ ਯਾਦ। ਬੈਠੀ ਰਹੋ ਰਮਾਨ ਨਾਲ।
ਮਾਤਾ ਚੁੱਪ ਕਰੋ, ਮੇਰੀ ਪੀੜ ਨਾਲ ਜਾਨ ਨਿਕਲਣ ਡਈ ਆ। ਤੁਹਾਡੀ ਧੀ ਦਾ ਦੁੱਖ ਵਾ ਤੇ ਤੁਸੀਂ ਉਹਦਾ ਸਰਾਣਾ ਫੜ ਕੇ ਬੈਠੇ ਜੇ, ਤੇ ਮੇਰਾ ਕੋਈ ਦੁੱਖ ਨਹੀਂਗਾ ਤੁਹਾਨੂੰ।
ਨੀ ਇਹੋ ਜੇ ਮਾਸ ਤੇ ਨੀ ਸੱਟ ਲੱਗਦੀ ਹੁੰਦੀ, ਮੈਂ ਤਾਂ ਨੀ ਜਿਹੜੀ ਤੇਰੇ ਗੋਡੇ ਤੇ ਲੱਗੀ ਆ ਨਾ, ਤੇਰੀ ਜੀਭ ਤੇ ਲੱਗਦੀ, ਜਿਹੜੀ ਬੋਲਦੀ ਆ ਇੰਨਾ, ਬੋਲਣੋਂ ਤੇ ਹਟ ਜਾਂਦੀ ਆ।
ਆ ਹੁਣ ਮੇਰੀ ਜੀਭ ਵੱਢਣ ਤੱਕ ਚੱਲ ਜਾਓ ਤੇ ਲਿਆ ਕੈਂਚੀ ਤੇ ਕੱਟ ਦੇ ਜੀਭ ਮੇਰੀ। ਹੁਣ ਇਹ ਕਸਰ ਰਹਿ ਗਈ ਆ ਤੇਰੀ, ਹੋਰ ਤੇ ਤੁਸੀਂ ਬੜੀਆਂ ਗੱਲਾਂ ਕਰ ਲੈਂਦੀਆਂ ਮੇਰੇ ਨਾਲ।
ਨੀ ਮੇਰਾ ਤੇ ਵੱਸ ਨਹੀਂ ਚੱਲਦਾ, ਨਹੀਂ ਤੇ ਤੇਰੀ ਕੱਟ ਕੇ ਤੇ ਤੇਰੇ ਹੱਥ 'ਚ ਫੜਾ ਦਾਂ, ਜੇ ਤਾਂ ਤੇਰੀ ਲੁਤਰ ਲੁਤਰ ਜ਼ਬਾਨ ਕਰਦੀ ਤੇਰੀ।
ਮੈਂ ਕਦੇ ਦਾ ਸੁਣ ਡਿਆ ਵਾਂ, ਇੰਨੀ ਖੱਪ ਪਾਈ ਤੁਸੀਂ ਵੀ ਜਿਹੜੀ ਰਹੇ ਰੱਬ ਦਾ ਨਾਂ।
ਜੇ ਨਹੀਂ ਨਾ ਤੁਹਾਡੇ ਕੋਲ ਰਹਿ ਹੁੰਦਾ, ਜਾਓ ਸੂਏ ਤੇ ਜਾ ਕੇ ਤੇ ਉੱਥੇ ਲੜ ਲਓ, ਨਾਲੇ ਲੋਕ ਵੇਖਣਗੇ ਤੁਹਾਨੂੰ।
ਡੈਡੀ ਜੀ ਸੂਏ ਤੇ ਕੀ ਜਾਣਾ ਵਾ, ਮੇਰੇ ਗੋਡੇ ਤੇ ਸੱਟ ਲੱਗ ਗਈ ਆ। ਮੈਂ ਕਵਲ ਦਾ ਹਾਲ ਚਾਲ ਹੀ ਪੁੱਛਣ ਆਈ ਆ ਤੇ ਮੰਮੀ ਨੇ ਇੰਨੀਆਂ ਬਦਦੁਆਈਆਂ ਦਿੱਤੀਆਂ, ਮੈਨੂੰ ਵੀ ਦੇਈ ਜਾਂਦੀ, ਮੇਰੇ ਮੁੰਡੇ ਨੂੰ ਵੀ ਦੇਈ ਜਾਂਦੀ ਆ। ਗੋਡੇ ਤੇ ਸੱਟ ਲੱਗ ਗਈ, ਮੇਰੇ ਕੋਲ ਉੱਠਿਆ ਨਹੀਂ ਜਾਣ ਡਿਆ, ਮੈਨੂੰ ਨਹੀਂ ਪਾਣੀ ਪੁੱਛਿਆ ਤੇ ਆਪਣੀ ਧੀ ਦਾ ਸਰਾਣਾ ਫੜ ਕੇ ਬੈਠੀ ਆ।
ਹਾਂ,
ਇਹ ਤੇ ਅੱਗੇ ਧੀ ਦੀ ਸਾਈਡ ਲੈਂਦੀ ਆ।
ਹੱਦ ਹੋ ਗਈ।
ਡੈਡੀ ਜੀ ਵੇਖ ਲਓ, ਤੁਹਾਡੇ ਸਾਹਮਣੇ ਮੰਮੀ ਬੋਲੀ ਜਾਂਦੀ ਆ, ਕਹਿੰਦੀ ਇਹਦੇ ਗੋਡੇ ਤੇ ਕਾਹਦੀ ਲੱਗ ਗਈ ਆ, ਇਹਦੀ ਜ਼ੁਬਾਨ ਤੇ ਲੱਗ ਜਾਂਦੀ। ਪੈਸੇ ਤੇ ਹੁਣ ਸਾਡੇ ਲੱਗਣੇ ਆ, ਘਰ ਦਾ ਕੰਮ ਮੇਰਾ ਸਾਰਾ ਪਿਆ ਕਰਨ ਵਾਲਾ, ਇਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਹੈਗਾ। ਇਹ ਤੇ ਮਾਵਾਂ ਧੀਆਂ ਪੈਸੇ ਡਾਉਣ ਨੂੰ ਤੇ ਜਾਂ ਦੁਨੀਆ ਤੇ ਐਸ ਕਰਨ ਨੂੰ ਆਈਆਂ ਵਾ।
ਮੈਨੂੰ ਇਹ ਦੱਸ ਵੀ ਤੂੰ ਕਾਹਦੀ ਸਿਆਣੀ ਆ? ਹੈ ਧੀ ਦਾ ਤੈਨੂੰ ਜ਼ਿਆਦਾ ਫਿਕਰ ਤੇ ਐ ਧੀ ਦਾ ਨੀ ਤੈਨੂੰ ਮਾਸਾ ਫਿਕਰ ਵੀ ਜਿਹਨੂੰ ਪਾਣੀ ਦਾ ਘੁੱਟ ਨਹੀਂ ਪੁੱਛਣ ਡਈ।
ਪਾਣੀ ਦਾ ਘੁੱਟ ਮੈਂ ਕੀ ਪੁੱਛਣਾ ਵਾ? ਇਹਦਾ ਗੋਡਾ ਕਿਹੜਾ ਕਿਸੇ ਨੇ ਫੜ ਕੇ ਮਾਰਿਆ ਵਾ? ਇਹ ਤੇ ਆਪ ਅੰਨੇ ਵਾਹ ਹੀ ਨੱਠੀ ਫਿਰਦੀ ਆ, ਆਪ ਹੀ ਇਹਨੇ ਗੋਡਾ ਮਰਵਾ ਲਿਆ ਵਾ।
ਉਹ ਸਹਿ ਸੁਭਾਅ ਕਿਤੇ ਵੱਜ ਗਿਆ, ਤੂੰ ਗੱਲ ਹੀ ਬਣਾ ਕੇ ਬਹਿ ਗਈ ਆ।
ਜੋ ਸਚਾਈ ਆ ਨਾ ਮੈਂ ਉਹ ਦੱਸੀ ਆ, ਮੈਂ ਕੋਈ ਝੂਠ ਨੀ ਗਾ ਬੋਲਿਆ।
ਸੱਚਾਈ ਤੂੰ ਕਿਹੜੀ ਐ ਦੱਸੀ ਆ? ਆ ਵੇਖਾ ਕੁੜੀ ਐ ਕਿੱਦਾਂ ਮੈਂ ਪੀੜ ਨਾਲ ਡਈ ਐ ਤਰਲੇ ਲੈਣ।
ਡੈਡੀ ਜੀ ਬਸ ਕਰੋ, ਜੇ ਇੰਨਾ ਇਹਨਾਂ ਨੂੰ ਫਿਕਰ ਹੋਵੇ ਨਾ ਮੇਰਾ ਤੇ ਫਿਰ ਘਾਟਾ ਕਾਹਦਾ? ਤੁਹਾਡੇ ਸਾਹਮਣੇ ਹੀ ਆ, ਵੇਖ ਲਓ, ਆਂਦੀ ਕਵਲ ਕੰਮ ਬੜਾ ਕਰਦੀ ਆ, ਕਵਲ ਕੰਮ ਬੜਾ ਕਰਦੀ ਆ, ਲੰਮੇ ਪਈ ਆ। ਇੱਕ ਵਾਰੀ ਨੀ ਮੈਨੂੰ ਉਹਨੇ ਪੁੱਛਿਆ ਵੀ ਭਾਬੀ ਸੱਟ ਜ਼ਿਆਦਾ ਤੇ ਨਹੀਂ ਲੱਗੀ। ਮੈਂ ਤੈਨੂੰ ਆਪਣੀ ਨਨਾਣ ਸਮਝਦੀ ਆ, ਪਰ ਇਹ ਮੈਨੂੰ ਆਪਣੀ ਭਰਜਾਈ ਨਹੀਂ ਸਕੀ ਸਮਝਦੀ, ਇਹ ਮੈਨੂੰ ਮਤਰੇਈ ਸਮਝਣ ਡਈਆਂ ਵਾ।
ਰਾਜ ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਇਹ ਜੋ ਮਰਜ਼ੀ ਕਰਦੀਆਂ ਰਹਿਣ, ਮੈਂ ਤਾਂ ਨੀ ਤੈਨੂੰ ਇਹ ਮਤਰਈ ਸਮਝਦਾ, ਇਹ ਸਮਝਦਿਆਂ ਸਮਝਦਿਆਂ ਰਹਿਣ, ਇਹਨਾਂ ਦੀ ਕਿਹੜੀ ਗੱਲ ਵਾ?
ਚੱਲ ਡੈਡੀ ਜੀ ਛੱਡੋ, ਇਹਨਾਂ ਨੂੰ ਤੇ ਆਪਣਾ ਹੀ ਭੂਤ ਸਵਾਰ ਹੋਇਆ ਈ ਓ ਵੀ ਇਹਨੂੰ ਹੀ ਓ ਵੀ ਮੇਰੀ ਧੀ ਦਾ ਠਾਕਾ ਈ ਓ ਤੇ ਉਹ ਲੱਗ ਜੇ ਚੰਗੀ ਚੰਗੀ ਤਰ੍ਹਾਂ। ਤੇ ਮੂੰਹ ਤੇ ਪਤਾ ਨੀ ਆਪੇ ਕਿੱਥੋਂ ਲਿਆਈ ਆ ਮੂੰਹ ਤੇ ਲੇਪ ਜਿਹਾ, ਪੈਸਿਆਂ ਦਾ ਖਰਚ ਕਰੀ ਜਾਂਦੀ ਆ, ਹੁਣ ਮੂੰਹ ਖਰਾਬ ਕਰਕੇ ਤੇ ਬਹਿ ਗਈ ਆ। ਤੇ ਹੁਣ ਮੇਰੇ
ਨੀ ਮੈਨੂੰ ਕਾਹਦਾ ਚਾਅ ਵਾ? ਮੇਰੀ ਤੇ ਧੀ ਦਾ ਮੂੰਹ ਖਰਾਬ ਹੋ ਗਿਆ, ਮੈਂ ਤੇ ਉਹ ਫਿਕਰਾਂ 'ਚ ਪਈ ਆ, ਠਾਕਾ ਖਰੇ ਤੂੰ ਲੱਗਣ ਦੇਣਾ ਕਿ ਨਹੀਂ ਲੱਗਣ ਦੇਣਾ।
ਆਹੋ ਮੈਂ ਠਾਕਾ ਹੱਥ 'ਚ ਫੜਿਆ ਨਾ, ਮੈਂ ਲੱਗਣ ਦੇਣਾ ਜੇ ਨਹੀਂ ਲੱਗਣ ਦੇਣਾ। ਮੂੰਹ ਤੇ ਤੁਸੀਂ ਆਪ ਕੀਤਾ ਵਾ, ਲਿਆ ਲਿਆ ਕੇ ਸਮਾਨ ਵੰਨ ਸਮਾਨਾ ਦੇਈ ਜਾਂਦੀ ਆ। ਚੱਲ ਡੈਡੀ ਜੀ ਮੈਂ ਜਾਨੀ ਉਧਰ ਨੂੰ, ਸਹਿ ਸਹਿ ਜੇ ਕਰਦੀ ਘਰ ਦਾ ਕੋਈ ਵੇਖਦੀ ਆ ਕੰਮ।
ਕਰਦੀ ਵੇਖਦੀ ਘਰ ਦਾ ਕੰਮ, ਕੁੜੀ ਦੇ ਹੀ ਪੇਸ ਪਈ ਰਹਿੰਦੀ, ਕੁੜੀ ਦੇ ਹੀ ਪੇਸ ਪਈ ਰਹਿੰਦੀ, ਪਤਾ ਨੀ ਇਹਨੇ ਕੀ ਕੁੜੀ ਚੋਂ ਕੱਢਣਾ ਵਾ।
ਕੀ ਇਹ ਕੁੜੀ ਦੇ ਪੇਸ਼ ਪਈ ਐ? ਤੂੰ ਰੌਲਾ ਪਾਈ ਰਹੀ, ਇੱਕੋ ਹੀ ਗੱਲ ਕਰੀ ਜਾਨੀ, ਕੁੜੀ ਦੇ ਪੇਸ਼ ਪਈ, ਕਾਹਦੀ ਪੇਸ਼ ਪਈ ਆ ਉਹ?
ਡੈਡੀ ਜੀ ਮੈਨੂੰ ਤੇ ਫਿਕਰ ਆ, ਮੇਰਾ ਤੇ ਪੁੱਤ ਸਕੂਲੋਂ ਆਉਣ ਵਾਲਾ ਵਾ ਤੇ ਮੈਂ ਉਹਦੇ ਲਈ ਰੋਟੀ ਪਕਾਵਾਂ, ਇਹਨਾਂ ਨੂੰ ਕਾਹਦਾ ਫਿਕਰ ਵਾ?
ਤੂੰ ਬਿਲਕੁਲ ਨਹੀਂ ਉੱਠਣਾ। ਇਹ ਇਹ ਉੱਠਦੀਆਂ ਇਹਨਾਂ ਨੂੰ ਕੀ ਹੋਇਆ? ਉੱਠਣੀ ਤੂੰ ਐਵੇਂ ਪ- ਪਈ ਆ ਪੱਲਾ ਜਿਹਾ ਲੈ ਕੇ, ਉੱਠ ਕੇ ਤੇ ਪ- ਪਕਾ ਰੋਟੀ ਉਹਦੀ ਮੁੰਡੇ ਦੀ, ਤੂੰ ਵੀ ਉੱਠ ਖਲੋ ਹੁਣ। ਕੀ ਇਹਨਾਂ ਨੇ ਖੱਪ ਖਾਨਾ ਪਾਇਆ ਵਾ?
ਚਲ ਆਹ ਤੇ ਮੈਨੂੰ ਤਾਂ ਵਾਹ ਬਹਾਨਾ ਲੱਭ ਗਿਆ ਵਾ। ਨਾਲੇ ਤਾਂ ਹੁਣ ਚਾਰ ਦਿਨ ਰੈਸਟ ਕਰੂੰਗੀ ਤੇ ਨਾਲੇ ਐ ਰੈਸ ਨਾਲ ਖਾਊਂਗੀ। ਮੰਜੀ ਤੇ ਬੈਠੀ ਹਾਂ ਤੇ ਦੇਣਗੇ ਤੇ ਸਹੀ ਨਾ ਰੋਟੀ। ਤੇ ਨਾਲੇ ਮੰਗਣੀ ਦੀ ਗੱਲ ਕਰਨ ਡਈ ਆ, ਸਾਫ ਤੇ ਇਹਨਾਂ ਨੂੰ ਲੱਭਣੀ ਨੀ ਗੀ ਤੇ ਮੰਗਣੀ ਕਾਹਦੇ ਨਾਲ ਕਰਨਗੀਆਂ।
ਹਾਏ, ਗਰਮੀ ਤੇ ਨਾ ਦਿਨੋਂ ਦਿਨ ਵੱਧਦੀ ਜਾਣ ਡਈ ਆ।
ਗਰਮੀ ਨੇ ਤੇ ਅੱਤ ਕੀਤੀ ਆ ਤੇ ਵੇ- ਮੂੰਹ ਤੇ ਤੇ ਤੇਰੇ ਤੇ ਅੱਗੇ ਬੜਾ ਸਾੜ ਪੈਣ ਡਿਆ ਈ, ਤੇ ਤੂੰ ਫੇਰ ਗੈਸ ਤੇ ਗਰਮੀ 'ਚ ਕੰਮ ਕਰਦੀ ਆਈ ਆ। ਵੇਖਾਂ ਮੂੰਹ ਤੇਰਾ ਫੇਰ ਕਿਤਾ ਐ ਲਾਲ ਹੋ ਗਿਆ ਵਾ।
ਤੇ ਕੀ ਕਰਾਂ ਮੰਮੀ, ਹੁਣ ਜਸ਼ਨ ਜੋਗੀ ਰੋਟੀ ਤੇ ਲਾਉਣੀ ਸੀ, ਰੋਟੀ ਲਾ ਕੇ ਦੁੱਧ ਗਰਮ ਕਰਕੇ ਤੇ ਰੱਖ ਆਈ ਆ। ਮੈਂ ਕਿਹਾ ਚੱਲ ਆਊਗਾ ਤੇ ਵਰਦੀ ਲਾ ਕੇ ਮੂੰਹ ਹੱਥ ਧੋ ਕੇ ਤੇ ਰੋਟੀ ਖਾ ਲੂਗਾ, ਤੇ ਮਗਰੇ ਫਿਰ ਜੇ ਦੁੱਧ ਪੀਣਾ ਹੋਊ ਦੁੱਧ ਵੀ ਪੀ ਲੂਗਾ।
ਸਾਰੇ ਹੀ ਕੰਮ ਕਰ ਆਈ ਆ।
ਹੁਣ ਰਸੋਈ 'ਚ ਤੇ ਵੜੀ ਸੀ ਤੇ ਮੈਂ ਕਿਹਾ ਚੱਲ ਕਰਕੇ ਰੱਖ ਦਿੰਨੀ, ਪਤਾ ਤੇ ਹੈ ਵੀ ਪੀਂਦਾ ਵਾ।
ਪੀਂਦਾ ਵਾ ਤੇ ਵੇਖਾਂ ਮੂੰਹ ਦਾ ਕੀ ਹਾਲ ਹੋ ਗਿਆ ਵਾ ਫੇਰ। ਮਹਾ ਮਾੜਾ ਜਿਹਾ ਫਰਕ ਪਿਆ ਸੀਗਾ।
ਸੇਕ ਇੰਨਾ ਨਿਕਲਣ ਡਿਆ ਨਾਲ ਹੀ ਅੱਖਾਂ ਦੇ ਵਿੱਚੋਂ ਵੀ।
ਲਾਲ ਹੀ ਬੜਾ ਹੋ ਗਿਆ ਫੇਰ ਤੇ।
ਮੰਮੀ ਵੇਖ ਲਓ, ਜਿੱਦਾਂ ਮੈਂ ਸਿਰ ਸੁੱਟ ਕੇ ਬੈਠੀ ਆ ਤੇ ਬਗਾਨਾ ਬੰਦਾ ਵੀ ਕੋਈ ਆਵੇ ਤੇ ਉਹਨੂੰ ਵੀ ਪਤਾ ਲੱਗ ਜਾਂਦਾ ਵਾ ਵੀ ਇਹ ਠੀਕ ਨਹੀਂ ਆ। ਤੇ ਜਸ਼ਨ ਤੇ ਫੇਰ ਸਾਡਾ ਆਪਣਾ ਵਾ, ਇੱਕ ਵਾਰੀ ਨੀ ਪੁੱਛਿਆ ਵੀ ਭੂਆ ਜੀ ਤੁਹਾਨੂੰ ਕੀ ਹੋਇਆ ਵਾ। ਭਾਬੀ ਜੀ ਨੇ ਇੰਨਾ ਹੀ ਡਰਾਤਾ ਵਾ ਵੀ ਇਹਨਾਂ ਨੂੰ ਕਵਾ ਹੀ ਨਾ ਮੈਂ, ਉਹ ਤੋਂ ਡਰਦਾ ਹੀ ਨੀ ਬੋਲਣ ਡਿਆ ਸਾਡੇ ਨਾਲ।
ਜਸਨ ਤੇ ਸਤਿ ਸ੍ਰੀ ਅਕਾਲ ਬੁਲਾਉਣੋਂ ਵੀ ਗਿਆ। ਅੱਗੇ ਸਕੂਲੋਂ ਆਉਂਦਾ ਸੀ ਤੇ ਸਤਿ ਸ੍ਰੀ ਅਕਾਲ ਬੁਲਾਉਂਦਾ ਹੁੰਦਾ ਸੀ, ਤੇ ਹੁਣ ਵੇਲਾ ਚੁੱਪ ਕਰਕੇ ਨੀਵੀਂ ਪਾ ਕੇ ਲੰਘ ਗਿਆ ਵਾ। ਮਾਂ ਦੇ ਪੂਰਨਿਆਂ ਤੇ ਹੀ ਚੱਲਣਾ, ਜੋ ਕੁਛ ਮਾਂ ਨੇ ਕਹਿਣਾ ਉਹੋ ਹੀ ਕਰਨਾ ਵਾ। ਜਦੋਂ ਮਾਂ ਪਿਓ ਨਹੀਂ ਸਾਡਾ ਬਣਿਆ ਤੇ ਇਹਨੇ ਹੀ ਵੱਡਾ ਹੋ ਕੇ ਕਿੱਥੋਂ ਸਾਡਾ ਬਣਨਾ ਵਾ? ਇਹਨੇ ਵੀ ਨੀਗਾ ਬਣਨਾ। ਤੂੰ ਹੀ ਐਵੇਂ ਤੇ ਕਰਦੀ ਰਹਿਨੀ ਆ ਇਹਦਾ।
ਤੇ ਇਹ ਤੇ ਮੰਮੀ ਆਉਂਦਾ ਹੀ ਆ, ਨਿੱਕਾ ਜਿਹਾ ਪਾਲਿਆ ਵਾ ਤੇ ਸਾਡਾ ਨੀ, ਆਪਾਂ ਨੀ ਤੇ ਇਹ ਕਰਨਾ ਤੇ ਕਿੰਨੇ ਕਰਨਾ ਵਾ ਉਹਦਾ।
ਤੇ ਉਹਨੂੰ ਨੀ ਦੀਦਾ ਵੀ ਮੇਰੀ ਭੂਆ ਵਾ, ਮੇਰੀ ਦਾਦੀ ਆ, ਮੈਂ ਵੀ ਉਹਨਾਂ ਨੂੰ ਬੁਲਾ ਕੇ ਲੰਘਾਂ।
ਉਹ ਬੇਵੱਸ ਵਾ, ਉਹਦੀ ਵੱਸ ਨੀ ਚੱਲਣ ਡਿਆ ਕੋਈ।
ਕਾਹਦਾ ਵੱਸ ਨਹੀਂ ਚੱਲਣ ਡਿਆ? ਨਿਆਣੇ ਦੀ ਕਾਹਦਾ ਹੁੰਦਾ? ਨਿਆਣਾ ਤੇ ਸਾਰਿਆਂ ਦਾ ਸਾਂਝਾ ਹੁੰਦਾ ਵਾ।
ਪਰ ਜਦੋਂ ਭਾਬੀ ਜੀ ਉਹਨੂੰ ਡੱਕਦੇ ਆ ਤੇ ਫਿਰ ਉਹ ਕੀ ਕਰੇ ਵੀ।
ਮੈਨੂੰ ਨਾ ਭੂਆ ਜੀ ਠੀਕ ਜੇ ਨਹੀਂ ਲੱਗਦੇ। ਮੇਰਾ ਜੀਅ ਤੇ ਕਰਦਾ ਸੀ ਉਹਨਾਂ ਦਾ ਨਾਲੇ ਹਾਲ ਚਾਲ ਪੁੱਛਾਂ ਤੇ ਨਾਲੇ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾਵਾਂ, ਤੇ ਪਰ ਮੈਨੂੰ ਮੰਮੀ ਦੇ ਛਿੱਤਰਾਂ ਤੋਂ ਬੜਾ ਡਰ ਲੱਗਦਾ ਵਾ। ਮੇਰੇ ਤੇ ਚੱਲ ਛਿੱਤਰ ਵੱਜਣੇ ਵੱਜਣੇ ਆ ਤੇ ਨਾਲੇ ਭੂਆ ਨੂੰ ਵੀ ਮਾੜੀਆਂ ਚੰਗੀਆਂ ਮੰਮੀ ਕੋਲ ਸੁਣਨੀਆਂ ਪੈਣੀਆਂ ਵਾ।
ਜੇ ਉਹ ਡੱਕਦੀ ਆ ਤੇ ਉਹ ਵੇਲਾ ਡੱਕਿਆ ਰਹਿ ਗਿਆ ਨਾ, ਤੇ ਤੂੰ ਐਵੇਂ ਛੱਡਦੀ ਭੁੱਜਦੀ ਰਹਿਨੀ ਆ, ਨਾਲੇ ਉਹਦੀ ਮਾਂ ਨਾਲ ਲੜਾਈਆਂ ਲੈਣੀ ਆ। ਬਣ ਗਿਆ ਨਾ ਮਾਂ ਦਾ, ਤੇਰਾ ਤਾਂ ਨਹੀਂ ਨਾ ਬਣਿਆ।
ਚੱਲ ਕੋਈ ਨੀ ਮੰਮੀ, ਉਹਨੂੰ ਚੰਗੇ ਮਾੜੇ ਦੀ ਪਰਖ ਨਹੀਂ ਆ ਜੇ, ਨਿਆਣਾ ਵਾ, ਕੋਰਾ ਕਾਗਜ਼ ਵਾ ਉਹਦਾ ਮਨ। ਜੇ ਉਹ ਕੁਛ ਉਹਦੇ ਮਨ 'ਚ ਅਸੀਂ ਭਰਾਂਗੇ ਨਾ, ਉਹਦੇ ਉਹੋ ਹੀ ਭਰਿਆ ਜਾਣਾ। ਜੇ ਉਹਨੂੰ ਅਸੀਂ ਚੰਗਾ ਸਿਖਾਵਾਂਗੇ ਨਾ, ਉਹਨੇ ਚੰਗੇ ਪਾਸੇ ਉਹਦਾ ਮਨ ਲੱਗਣਾ, ਤੇ ਜੇ ਅਸੀਂ ਉਹਨੂੰ ਮਾੜਾ ਸਿਖਾਲਾਂਗੇ ਨਾ ਤੇ ਮਾੜੇ ਪਾਸੇ ਲੱਗਣਾ। ਕੀ ਪਤਾ ਹੁਣ ਭਾਬੀ ਜੀ ਉਹਨੂੰ ਕੀ ਕਹਿੰਦੇ ਕੀ ਨਹੀਂ, ਤੇ ਉਹ ਵਿਚਾਰਾ ਹੁਣ ਮਾਂ ਦੇ ਪਿੱਛੇ ਨਾ ਲੱਗੇ ਤੇ ਕੀ ਕਰੇ ਫਿਰ, ਫੇਰ ਛਿੱਤਰ ਖਾਵੇ ਓਦਣ ਵਾਂਗੂ।
ਮਾਂ ਮਾਂ ਦੇ ਪਿੱਛੇ ਲੱਗੇ ਤੇ ਉਹਨੂੰ ਵੀ ਦੀਦਾ ਵਾ, ਸਭ ਕੁਛ ਦੀਦਾ। ਨਿਆਣੇ ਅੱਜ ਕੱਲ ਦੇ ਨਿਆਣੇ ਨੀ ਗੇ ਹੁੰਦੇ, ਸਕੂਲੇ ਪੜ੍ਹਦੇ ਲਿਖਦੇ ਸਾਰਾ ਇਹਨਾਂ ਨੂੰ ਪਤਾ ਹੁੰਦਾ ਕਿ ਕਿਹਨੂੰ ਕਿੱਥੇ ਰੱਖਣਾ ਤੇ ਕਿਹਨੂੰ ਕਿੱਥੇ ਕਵਾਉਣਾ ਵਾ।
ਨਾਲੇ ਨਾ ਮੇਰਾ ਜੀਅ ਬੜਾ ਕਰਨ ਡਿਆ ਭੂਆ ਜੀ ਲਾਗੇ ਜਾ ਕੇ ਬਵਾਂ ਤੇ ਉਹਨਾਂ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਬਾਤਾਂ ਕਰਾਂ। ਨਾਲੇ ਦੋ ਦਿਨ ਹੋ ਗਏ ਆ ਨਾ ਉਹਨਾਂ ਨੂੰ ਮੈਂ ਖਵਾਇਆ ਤੇ ਨਾ ਉਹਨਾਂ ਨੇ ਮੈਨੂੰ ਕੋਈ ਖਾਣ ਨੂੰ ਵੀ ਨਹੀਂ ਦਿੱਤਾ। ਮੰਮੀ ਤੇ ਚੱਲ ਦਿੰਦੇ ਆ ਖਾਣ ਪੀਣ ਨੂੰ, ਪਰ ਭੂਆ ਦੇ ਹੱਥ ਦਾ ਜੀਅ ਕਰਦਾ ਖਾਣ ਨੂੰ।
ਨਹੀਂ ਮੰਮੀ, ਏਦਾਂ ਨਾ ਕਰੋ ਵੀ। ਜਸ਼ਨ ਤੇ ਮੇਰਾ ਕਰਦਾ ਹੀ ਬੜਾ। ਅੱਗੇ ਮੈਨੂੰ ਕੋਈ ਢਿੱਲ ਮੱਠ ਹੁੰਦੀ ਸੀ ਨਾ ਤੇ ਉਹਨੇ ਕਹਿਣਾ ਭੂਈ ਜੀ ਲਿਆਓ ਤੁਹਾਡੀਆਂ ਲੱਤਾਂ ਘੁੱਟਦਾ, ਲਿਆਓ ਤੁਹਾਡਾ ਸਿਰ ਘੁੱਟਦਾ। ਹੁਣ ਜੋ ਭਾਬੀ ਨੇ ਉਹਦੇ ਮਨ 'ਚ ਜ਼ਹਿਰ ਘੋਲਤਾ ਵਾ ਨਾ, ਉਹਨੇ ਓਦਾਂ ਹੀ ਕਰਨਾ ਜਿੱਦਾਂ ਭਾਬੀ ਕਹੂਗੀ।
ਬਹੁਤ ਹੋਇਆ ਮਰਦਾ ਈ, ਤੂੰ ਤੇ ਉਹਨਾਂ ਨੂੰ ਹੀ ਰੋਂਦੀ ਰਹਿਨੀ ਆ, ਤੂੰ ਨਹੀਂ ਉਹਨਾਂ ਦੇ ਰੋਣੇ ਰੋਣੋਂ ਹਟਣਾ। ਕਰ ਲਿਆ ਕਰ ਆਪਣੀਆਂ ਮਰਜ਼ੀਆਂ ਜਿਹੜੀਆਂ ਤੇਰੇ ਕੋਲ ਹੁੰਦੀਆਂ ਵਾਂ।
ਦੁੱਖ ਤੇ ਬੜਾ ਹੋਣ ਡਿਆ ਵਾ, ਦਾਦੀ ਉਹਨਾਂ ਨੂੰ ਕਿੰਨੇ ਦਿਨ ਹੋ ਗਏ ਮੈਂ ਖਵਾਇਆ ਨਹੀਂ, ਤੇ ਉਧਰੋਂ ਮੰਮੀ ਝੱਟ ਹੀ ਪਾਪਾ ਨੂੰ ਸ਼ਿਕਾਇਤ ਲਾ ਦਿੰਦੇ ਆ। ਹੁਣ ਤੇ ਮੈਂ ਦੋਵੇਂ ਪਾਸਿਓਂ ਫਸ ਗਿਆ ਵਾਂ।
ਕਬਲ, ਜਿਹੜਾ ਸੂਟ ਲਿਆਂਦਾ ਉਹ ਤੇਰੇ ਪਸੰਦ ਵਾ? ਜੀ ਤੇ ਕਰਦਾ ਸੀ ਵਧੀਆ ਜਿਹਾ ਸੂਟ ਭਾਰਾ ਜਿਹਾ ਲਿਆਵਾਂ, ਪਰ ਪਿਓ ਤੇਰਾ ਤੇ ਪੈਸਾ ਕੱਢ ਕੇ ਨਹੀਂ ਖੁਸ਼, ਤੇ ਜੇ ਰਾਜ ਨੂੰ ਤੇ ਉਤਾਂ ਹੀ ਵੇਖ ਕੇ ਤੇ ਗਾਸੀ ਪੈ ਜਾਂਦੀ ਆ। ਹੁਣ ਜਿੱਦਾਂ ਦਾ ਮੇਰੇ ਕੋਲ ਸਰਿਆ ਬਣਿਆ ਨਾ ਮੈਂ ਲਿਆਤਾ ਵਾ, ਤੇ ਹੁਣ ਤੇਰੇ ਉਹ ਤਾਂ ਪਸੰਦ ਵਾ?
ਨਹੀਂ ਮੰਮੀ, ਮੇਰੇ ਪਸੰਦ ਵਾ। ਮੈਨੂੰ ਨੀ ਇਹੋ ਜਿਹਾ ਹੈਗਾ ਵੀ ਮੈਂ ਕਵਾਂ ਵੀ ਮੰਮੀ ਮੈਨੂੰ ਚਾਰ ਪੰਜ ਹਜ਼ਾਰ ਵਾਲਾ ਸੂਟ ਲਿਆ ਕੇ ਦਿਓ। ਇਹੋ ਜਿਹਾ ਤੁਹਾਨੂੰ ਪਤਾ ਮੈਨੂੰ ਨੀ ਸ਼ੌਂਕ ਬੌਂਕ ਕਰਨੇ ਆਉਂਦੇ ਵੀ।
ਸ਼ੌਂਕ ਬੌਂਕ ਤੇ ਨਹੀਂ ਕਰਨੇ ਆਉਂਦੇ, ਪਰ ਇਹੋ ਜਿਹੇ ਟਾਈਮ ਤੇ ਕਰਨੇ ਹੀ ਪੈਂਦੇ ਆ। ਚੰਗਾ ਸੂਟ ਪਾਇਆ ਹੋਏ ਤੇ ਚੰਗਾ ਧੀ ਪੁੱਤ ਲੱਗਦਾ, ਤੇ ਜੇ ਮਾੜਾ ਪਾਇਆ ਉਤਾਂ ਦਾ ਹੀ ਹੁਣ ਮੂੰਹ ਹੋ ਗਿਆ ਤੇ ਉਤਾਂ ਦਾ ਹੀ ਸੂਟ ਪਾ ਲਿਆ ਤੇ ਅਗਲੇ ਹੋਰ ਨਾ ਨਾ ਹੋਏ ਨਿੰਦੀ ਜਾਣ ਕਿਤੇ।
ਮੈਂ ਤਾਂ ਨਾ ਅੱਜ ਬੜੀ ਖੁਸ਼ ਵਾਂ, ਡੈਡੀ ਨੇ ਨਾ ਚੰਗੀ ਇਹਨਾਂ ਦੀ ਅੱਜ ਕੁੱਤੇ ਖਾਣੀ ਕੀਤੀ ਆ, ਤੇ ਇੱਕ ਜਸ਼ਨ ਵੀ ਮੇਰੇ ਆਖੇ ਲਾ ਕੇ ਨਾ ਇਹਨਾਂ ਨੂੰ ਆਹ ਕਵਾਉਣੋਂ ਬੁਲਾਉਣੋਂ ਹਟ ਗਿਆ ਵਾ, ਤੇ ਤੀਜਾ ਇਹਦਾ ਮੂੰਹ ਖਰਾਬ ਹੋ ਗਿਆ ਮੈਡਮ ਦਾ। ਇਹਨੂੰ ਕਿੰਨੇ ਖੜਨਾ ਵਾ? ਜਦੋਂ ਇਹਨੂੰ ਉੱਥੇ ਠਾਕਾ ਲੱਗੂਗਾ ਨਾ ਤੇ ਜਦੋਂ ਉਹਨੇ ਵੇਖਣ ਲੱਗੀਆਂ ਤੇ ਅਗਲੀ ਨੇ ਆਖਣਾ ਹਾਏ ਹਾਏ ਅਕਲ ਤੇ ਫ- ਫੇਰ ਵੇਖਣੀ ਆ ਤੇ ਸ਼ਕਲ ਤੇ ਇਹਦੀ ਪਹਿਲਾਂ ਵਾ। ਉਹ ਇੱਕ ਦੂਜੇ ਨੂੰ ਗੱਲਾਂ ਨਾ ਕਰਨਗੇ ਵੀ ਇਹਦੀ ਤੇ ਸ਼ਕਲ ਵੀ ਚੰਗੀ ਨਹੀਂ।
ਮੰਮੀ ਜੇ ਨਾ ਨਾ ਮੂੰਹ ਠੀਕ ਹੋਇਆ ਤੇ ਮੈਂ ਨੀ ਜੇ ਜਾਣਾ ਵੀ ਉਦਣ ਨੂੰ।
ਜਾਣਾ ਕਿਤਾ ਨੀਗਾ, ਮਾਸੀ ਤੇਰੀ ਵੇਖਾਂ ਤੇਰੇ ਬਦਲੇ ਕਿੰਨੇ ਪਾਪੜ ਵੇਲਣ ਡਈ ਆ, ਤੇ ਨਾਲੇ ਚਾਰ ਰੀਝਾਂ ਤੇ ਆਪਣੇ ਮਾਂ ਪਿਓ ਨੂੰ ਹੁੰਦੇ ਆ ਨਾ, ਉਹ ਤੇ ਕੋਈ ਹੈ ਹੀ ਨਹੀਂ। ਮੈਂ ਤੇਰੇ ਬਦਲੇ ਕਿੰਨਾ ਕਰਨ ਡਈ ਆ, ਪਿਓ ਤੇਰੇ ਨੂੰ ਕਿਤੇ ਹੈਗਾ ਮਾਸਾ ਵੀ ਵੀ ਸਾਡੇ ਘਰ ਠਾਕਾ ਵਾ ਚਾਹੇ ਕੀ ਆ ਤੇ ਕੀ ਨਹੀਂ। ਮੈਨੂੰ ਤੇ ਬੜੀ ਰੀਝ ਸੀ ਵੀ ਮੈਂ ਆਪਣੀ ਧੀ ਨੂੰ ਨਾ ਪਰੀਆਂ ਵਾਂਗੂ ਪਾਲਾਂ, ਪਰ ਸਾਰੀਆਂ ਰੀਝਾਂ ਨਾ ਮੇਰੀਆਂ ਮੇਰੇ ਢਿੱਡ 'ਚ ਹੀ ਰਹਿ ਗਈਆਂ। ਵੀ ਆਪਣੇ ਘਰ ਹੁਣ ਚਲੋ ਮਹਾਰਾਜ ਤੈਨੂੰ ਭਾਗ ਲਾਵੇ, ਤੂੰ ਆਪਣੇ ਘਰ ਨਵੀਂ ਨਰੋਈ ਰਵੇਂ ਤੇ ਵਧੀਆ ਵਧੀਆ ਤੈਨੂੰ ਪਾਉਣ ਨੂੰ, ਖਾਣ ਨੂੰ, ਹੰਡਾਉਣ ਨੂੰ ਮਿਲੇ, ਫੇਰ ਕਿਤੇ ਫੇਰ ਮੈਨੂੰ ਭਾਵੇਂ ਕਿਤੇ ਤੇਰੇ ਵੱਲੋਂ ਠੰਡੀ ਹਵਾ ਆਵੇ। ਏਦਾਂ ਤੇ ਮੇਰਾ ਨਾ ਹਰ ਵਕਤ ਦਿਲ ਸੜਦਾ ਹੀ ਰਹਿੰਦਾ ਵਾ ਵੀ ਅਜੇ ਗਾੜੀ ਵੀ ਖਰੇ ਕਿੱਦਾਂ ਦੇ ਟੱਕਰਨੇ ਤੇ ਕਿੱਦਾਂ ਦੇ ਨਹੀਂ ਟੱਕਰਨੇ।
ਕੋਈ ਨੀ ਮੰਮੀ, ਕੋਈ ਨੀ, ਤੁਸੀਂ ਇੰਨੀ ਟੈਨਸ਼ਨ ਨਾ ਲਿਆ ਕਰੋ ਵੀ। ਉਹ ਪ੍ਰਮਾਤਮਾ ਨੇ ਮੇਰੇ ਲੇਖਾਂ 'ਚ ਜੋ ਵੀ ਲਿਖਿਆ ਹੋਊਗਾ ਨਾ ਚੰਗਾ ਹੀ ਲਿਖਿਆ ਹੋਊਗਾ, ਉਹਨੂੰ ਸਾਰਿਆਂ ਦੀ ਫਿਕਰ ਵਾ, ਤੇ ਤੁਸੀਂ ਨਾ ਇੰਨੀ ਟੈਨਸ਼ਨ ਲਿਆ ਕਰੋ ਵੀ।
ਇਹਨੂੰ ਕਿੰਨੇ ਬੁੱਢੜ ਨੂੰ ਵਿਆਹ ਕੇ ਖੜਨਾ ਵਾ, ਜਿੰਨਾ ਮਰਜ਼ੀ ਕਰਦੀ ਰਵੇ ਮੇਕਅਪ, ਇੱਥੇ ਹੀ ਰਹਿਣਾ ਕੰਮ ਗੋਲੀ, ਇੱਥੇ ਕਰਿਆ ਕਰਨੇ ਕੰਮ ਧੰਦੇ ਸਾਰੇ।
ਲਿਆ ਹਾਂ ਤੇਰਾ ਮੈਂ ਸੂਟ ਸੀਣੇ ਦੇਵਾਂ, ਜਿੱਦਾਂ ਦਾ ਹੈਗਾ ਪਾਉਣਾ ਤੇ ਤੈਨੂੰ ਉਦਾਂ ਦਾ ਹੀ ਪੈਣਾ ਮਾੜਾ ਚੰਗਾ। ਤੇਰੀ ਕਿਹੜੀ ਭਾਬੀ ਨੇ ਆਖਣਾ ਵੀ ਕੋਈ ਲਿਆਏ ਤੇ ਕੋਈ ਚਾਰ ਰੀਝਾਂ ਕਰਾਂ ਤੇ ਇਹਨੂੰ ਵਧੀਆ ਸੂਟ ਬਣਾਦਾ। ਜਿੱਦਾਂ ਦਾ ਹੈਗਾ ਮੈਂ ਉਦਾਂ ਦਾ ਲਿਆ ਸੀਣੇ ਦੇਵਾਂ।
ਕੋਈ ਨੀ ਮੰਮੀ, ਤੁਸੀਂ ਨਾ ਐਵੇਂ ਮੇਰਾ ਕਰਕੇ ਭਾਬੀ ਨਾਲ ਲੜਦੇ ਨਾ ਰਿਹਾ ਕਰੋ ਵੀ। ਮੈਂ ਖੁਸ਼ ਵਾਂ ਜਿੱਦਾਂ ਦਾ ਤੁਸੀਂ ਸੂਟ ਲਿਆ ਤਾ ਨਾ, ਮੇਰੇ ਵਾਸਤੇ ਸਾਥੀ ਆ ਸਭ ਕੁਛ। ਬਸ ਮੰਮੀ, ਹੁਣ ਮੈਨੂੰ ਆਹੋ ਹੀ ਟੈਨਸ਼ਨ ਵਾ ਵੀ ਮੇਰਾ ਉਦੋਂ ਤੱਕ ਮੂੰਹ ਠੀਕ ਹੋ ਜੇ ਵੀ, ਤੇ ਜੇ ਨਾ ਠੀਕ ਹੋਇਆ ਫੇਰ ਤੇ ਬੜੀ ਪਰੇਸ਼ਾਨੀ ਵਾਲੀ ਗੱਲ ਵਾ।
ਪਰੇਸ਼ਾਨੀ ਤੇ ਮੈਨੂੰ ਵੀ ਬੜੀ ਹੋਣ ਡਈ, ਤਾਈਓ ਤੇ ਮੈਂ ਕਹਿਣ ਡਈ ਆ ਵੀ ਲਿਆ ਤੇਰੇ ਕੋਲ ਨਹੀਂ ਸੂਟ ਸੀਪਣਾ ਤੇ ਮੈਂ ਤੇਰਾ ਸੂਟ ਸੀਣੇ ਦੇ ਆਉਣੀ ਆ। ਤੂੰ ਆਖਣ ਡਈ ਵੀ ਮੇਰਾ ਉਦਾਂ ਹੀ ਸਾੜ ਬੜਾ ਪੈਣ ਡਿਆ ਵਾ ਤੇ ਤੂੰ ਸੂਟ ਕਿੱਦਾਂ ਸੀਣਾ ਵਾ?
ਨਹੀਂ ਮੰਮੀ, ਸੂਟ ਮੈਂ ਆਪੇ ਸੀ ਲੈਣਾ, ਔਖੀ ਸੌਖੀ ਹੋ ਕੇ ਨਾ ਬਹਿ ਜਾਣਾ ਵਾ ਮੈਂ ਮਸ਼ੀਨ ਤੇ। ਜੇ ਆਪਾਂ ਸੂਟ ਸੀਣੇ ਦੇਤਾ ਫੇਰ ਸਾਨੂੰ ਸਵਾਈ ਨਹੀਂ ਮਿਲਣੀ ਵੀ, ਸਵਾਈ ਦੁੱਖ ਉੱਥੇ ਪਿਆ ਰਹਿ ਜਾਣਾ ਤੇ ਫਿਰ ਪਾ ਕੇ ਕੀ ਜਾਣਾ ਵਾ।
ਤੇ ਇਹੋ ਜਿਹੀ ਟੈਨਸ਼ਨ ਤੂੰ ਕਿਉਂ ਲੈਨੀ ਆ? ਮੈਂ ਇੰਨਾ ਕੰਮ ਵੀ ਨਾ ਕਰੂੰਗੀ ਵੀ ਮੈਂ ਸਮਾਈ ਵੀ ਨਾ ਦਊਂਗੀ, ਦੇ ਦੂੰਗੀ ਮੈਂ ਸਮਾਈ। ਨਾ ਮੈਂ ਇਹ ਦੇਣਗੇ, ਮੈਂ ਤੇਰੀ ਮਾਸੀ ਨੂੰ ਆਖੂੰਗੀ ਵੀ ਸਮਾਈ ਦੇ ਦੇ ਤੇ ਮੈਂ ਸੂਟ ਲੈ ਆਉਣਾ ਜਾ ਕੇ।
ਨਹੀਂ ਮੰਮੀ, ਇਹ ਬੜੀ ਸੋਹਣੀ ਗੱਲ ਵਾ ਵੀ ਮਾਸੀ ਕੋ ਅਸੀਂ ਸਵਾਈ ਲੈਣੀ ਆ।
ਤੇ ਫੇਰ ਕੀ ਆ, ਮੇਰੀ ਭੈਣ ਵਾ, ਸਾਡੀ ਗੱਲ ਇੱਕ ਹੀ ਆ, ਤੂੰ ਨਾ ਡਰ। ਕੋਈ ਗੱਲ ਨੀ, ਮੈਂ ਨਹੀਂ ਦੱਸਦੀ ਰਾਜ ਨੂੰ ਵੀ ਉੱਥੋਂ ਸਵਾਈ ਲਿਆ ਕੇ ਦਿੱਤੀ ਆ।
ਮੰਮੀ, ਤੁਸੀਂ ਇੱਥੇ ਵੱਲਾਂ ਨੂੰ ਪਾਣੀ ਪਾਉਣ ਡੇ, ਮੈਂ ਤੁਹਾਨੂੰ ਘਰ ਵੇਖਣ ਡਈ ਸੀ।
ਕਿਉਂ?
ਮੈਂ ਕਿਹਾ ਅੱਜ ਤੀਜਾ ਦਿਨ ਹੋ ਗਿਆ ਵਾ ਤੇ ਮੂੰਹ ਨੂੰ ਮਾਸਾ ਫਰਕ ਨਹੀਂ ਆ ਤੇ ਸਵੇਰੇ ਪ੍ਰੋਗਰਾਮ ਆ ਗਿਆ ਵਾ ਤੇ ਏਦਾਂ ਮੂੰਹ ਲੈ ਕੇ ਤੇ ਮੈਂ ਕਿੱਦਾਂ ਜਾਣਾ ਵਾ? ਜਾਂ ਤੇ ਮਾਸੀ ਨੂੰ ਕਹਿ ਕੇ ਨਾ ਤੇ ਤਰੀਕ ਹੀ ਗਾਂਹ ਕਰਾ ਲਓ ਹਾਂ, ਤੇ ਨਹੀਂ ਤੇ ਕੋਈ ਹੱਲ ਕਰੋ ਵੀ।
ਤੂੰ ਕਿਉਂ ਫਿਕਰ ਕਰਦੀ ਆ? ਮੈਂ ਤੈਨੂੰ ਨਾ ਬਿਊਟੀ ਪਾਰਲਰ ਕੋ ਖੜੂੰਗੀ ਤੇ ਉਹਨਾਂ ਨੇ ਐ ਮੂੰਹ ਚਿੱਟਾ ਕੱਢ ਦੇਣਾ ਵਾ, ਤੇ ਤੂੰ ਫਿਕਰ ਨਾ ਕਰ ਇੰਨਾ। ਐਨੇ ਐਨੇ ਕਾਲੇ ਰੰਗ ਉਹ ਤੇ ਚਿੱਟੇ ਕੱਢ ਦਿੰਦੀਆਂ, ਤੇ ਮੈਂ ਸਵੇਰੇ ਤੈਨੂੰ ਐ ਚੰਗੀ ਤਰ੍ਹਾਂ ਤਰਾ- ਤਿਆਰ ਬਿਆਰ ਕਰਾ ਕੇ ਹੀ ਖੜੂੰਗੀ। ਕਰਦੀ ਆ ਨਾ ਤੇਰੇ ਪਿਓ ਨਾਲ ਗੱਲ, ਲੈਨੀ ਆ ਨਾ ਉਹਦੇ ਕੋਲ ਪੈਸਾ ਧੇਲਾ, ਉਹਨੂੰ ਆਖੂੰ ਵੀ ਮੈਂ ਸਵੇਰੇ ਕੁੜੀ ਨੂੰ ਤਿਆਰ ਕਰਕੇ ਬਿਊਟੀ ਪਾਰਲਰ ਕੋ ਤੇ ਫੇਰ ਖੜਨਾ ਵਾ। ਕੋਈ ਗੱਲ ਨੀ, ਦਊਗਾ ਦਊ ਕਿਉਂ ਨਾ, ਮੈਂ ਲਿਆਉਣੀ ਆ।
ਚੱਲ ਵੇਖ ਲਓ ਮਰਜ਼ੀ ਆਪਣੀ। ਆ ਲੈ ਲਓ ਬਾਲਟੀ ਫੜ ਲਓ, ਚੱਲੀਏ ਘਰ ਨੂੰ।
ਕੀ ਕਰਨ ਡਏ? ਮੁੱਕਾ ਹੀ ਨਹੀਂ ਅਜੇ ਹਵੇਲੀ ਦਾ ਕੰਮ?
ਉਹ ਪੱਠੇ ਪਾ ਕੇ ਹਟਿਆ ਸੀ ਤੇ ਇਹਨਾਂ ਡੰਗਰਾਂ ਨੂੰ ਬੱਧਾ ਉੱਤੇ ਖੁਰਲੀਆਂ ਦੇ।
ਮੈਂ ਕਦੇ ਦੀ ਢੀਕਣ ਡਈ ਵੀ ਅਜੇ ਤੱਕ ਹਵੇਲੀਆਂ ਹੀ ਨਹੀਂ ਆਏ।
ਕੋਈ ਕੰਮ ਆ?
ਕੰਮ ਇਹ ਹੀ ਓ ਵੀ ਸਵੇਰੇ ਕੁੜੀ ਦਾ ਠਾਕਾ ਵਾ ਤੇ ਉਹ ਬਿਊਟੀ ਪਾਰਲਰ ਕੋ ਜਾਣਾ ਵਾ, ਉਹਦਾ ਸਾਰਾ ਮੂੰਹ ਖਰਾਬ ਹੋ ਗਿਆ ਵਾ ਤੇ ਮੈਂ ਇੱਦਾਂ ਕਿੱਦਾਂ ਲੈ ਕੇ ਜਾਣਾ, ਤੇ ਪੈਸੇ ਦਓ ਹਾਂ ਥੋੜੇ ਬਹੁਤੇ।
ਮੂੰਹ ਖਰਾਬ ਹੋ ਗਿਆ ਤੇ ਬਿਊਟੀ ਪਾਰਲਰ ਕੋ ਜਾਣਾ ਤੂੰ, ਹੈਨਾ? ਇਹ ਆ ਵੀ ਉਹ ਲਿਆਣ ਲਿਆਣ ਕੇ ਪਤਾ ਨਹੀਂ ਕਿੱਥੋਂ ਦੇਈ ਜਾਂਦੀ ਉਹਨੂੰ, ਕਦੀ ਕੋਈ ਕਰੀਮ ਕਦੀ ਕੋਈ ਕਰੀਮ, ਉਦੋਂ ਨੀ ਤੈਨੂੰ ਚੇਤਾ ਆਉਂਦਾ?
ਮੈਂ ਦੇਖਿਆ ਚੱਲ ਰੰਗ ਚੰਗਾ ਨਿਕਲ ਆਊਗਾ, ਮੈਨੂੰ ਕੀ ਪਤਾ ਸੀ ਮੂੰਹ ਖਰਾਬ ਹੀ ਹੋ ਜਾਣਾ ਵਾ। ਲਿਆ ਕੇ ਵੀ ਇੰਨੀ ਕੋਈ ਚੀਜ਼ ਨਹੀਂ ਦਿੱਤੀ, ਮਿੱਟੀ ਜਿਹੀ ਸੀਗੀ, ਆਂਦੇ ਉਹਦੇ ਨਾਲ ਮੂੰਹ ਸਾਫ਼ ਹੋ ਜਾਂਦਾ ਵਾ।
ਮੈਨੂੰ ਨਹੀਂ ਹੁਣ ਪਤਾ, ਜਿੱਦਾਂ ਦਾ ਹੈਗਾ ਉਦਾਂ ਦੀ ਲੈ ਕੇ ਤੇ ਸਵੇਰੇ ਤੁਰ ਪਈ। ਮੈਂ ਨਹੀਂ ਗਾ, ਨਾ ਮੇਰੇ ਕੋਲ ਪੈਸੇ ਹੀ ਆ ਤੇ ਨਾ ਕੋਈ, ਕੱਲੀ ਚੱਲ ਜੀ ਤੇ ਲੈ ਜਾਵੀਂ ਇਹਨੂੰ, ਨਾਲੇ ਲੋਕ ਵੇਖਣਗੇ ਤੈਨੂੰ।
ਇਹ ਇਹ ਕਿੱਦਾਂ ਦੀ ਗੱਲ ਹੋਈ, ਪੈਸੇ ਹੈ ਨਹੀਂ ਪੈਸੇ ਹੈ ਨਹੀਂ? ਹੁਣ ਵੀ ਤੁਹਾਡੇ ਕੋਲ ਪੈਸੇ ਹੈ ਨੀ ਗੇ।
ਪੈਸੇ
ਲੈ ਕੇ ਤੇ ਚੱਲ ਜੀ ਕੱਲੀ।
ਤੇ ਕੱਲੀ ਨਾ ਜਾਵੇਂ ਤੇ ਹੋਰ ਮ- ਮੈਂ ਨਾਲ ਜਾਣਾ, ਮੈਂ ਨਹੀਂ ਜਾਣਾ ਜੂਣਾ।
ਤੂੰ ਹੀ ਕਿਉਂ ਨੀ ਜਾਣਾ?
ਮੈਂ ਮੈਂ ਰਾਜ ਕੋ ਗੱਲਾਂ ਨਹੀਂ ਕਰਾਉਣੀਆਂ।
ਗੱਲਾਂ ਕਰਾਉਣੀਆਂ ਵਾ, ਰਾਜ ਕੋਈ ਸਾਰੀ ਉਮਰ ਡਰਦੇ ਰਿਓ। ਉਹਨਾਂ ਨੀ ਕਹਾ ਵੀ ਉਹ ਮਹਾ ਉਹਦਾ ਰਿਸ਼ਤਾ ਹੋਇਆ ਵਾ ਤੇ ਲੈ ਕੇ ਜਾਣਾ ਵਾ।
ਦੋ ਟਿੱਕੀਆਂ ਖਾਣੀਆਂ ਹੁੰਦੀਆਂ, ਉਹ ਖਾਣ ਦੇਣੀਆਂ ਕਿ ਨਹੀਂ ਖਾਣ ਦੇਣੀਆਂ ਤੂੰ?
ਖਾਈ ਜਾ ਤੂੰ, ਰਾਜ ਕੋਈ ਖਾਈ ਜਾਵੀਂ, ਅਸੀਂ ਤਾਂ ਵਾਧੂ ਘੱਟ ਹੋਈਆਂ।
ਮੈਂ ਸਾਹਬ ਦੇਣੀ ਉਹ ਦੇਤੀ ਆ, ਫਰਜ਼ ਮੈਂ ਆਪਣਾ ਨਿਭਾਤਾ ਵਾ। ਹੁਣ ਜਿਹੜੀਆਂ ਤੁਸੀਂ ਮੁਸੀਬਤਾਂ ਛੇੜੀਆਂ ਨਾ ਤੇ ਨਜਿੱਠਦੀਆਂ ਫਿਰ ਉਹ ਜਾ ਕੇ ਆ ਗਈ ਮੂੰਹ ਚੁੱਕ ਕੇ। ਮੈਂ ਇੱਥੇ ਨੋਟ ਛਾਪਣ ਡਿਆ ਨਾ, ਬ- ਨੋਟਾਂ ਵਾਲੀ ਮਸ਼ੀਨ ਲਾਈ ਆ ਜਿਹੜੀ, ਆਣ ਕੇ ਤੇ ਦਈ ਪੈਸੇ ਦਈ ਪੈਸੇ ਲਾਈ ਆ ਮੈਨੂੰ।
ਕੋਹ ਨੀ ਹਾਲ, ਇਹ ਬੰਦੇ ਨਾਲ ਮੱਥਾ ਮਾਰਨਾ ਤੇ ਨਾ ਬੇਕਾਰ ਹੀ ਆ। ਮੈਂ ਤੇ ਐਵੇਂ ਆ ਜਾਨੀ, ਪਤਾ ਤੇ ਹੁੰਦਾ ਹੀ ਆ ਜੋ ਇਹਨਾਂ ਨੇ ਦੇਣਾ ਵਾ ਕਿ ਨਹੀਂ ਦੇਣਾ।
ਸ਼ੇਰ ਖਾਨ ਨੂੰ ਮੇਰਾ ਆ ਜਾਂਦੀ ਆ।
ਬਹੁਤ ਤੁਹਾਡਾ ਸਿਰ ਖਾਦਾ ਜਾਂਦਾ ਵਾ। ਕਵਰ ਚਾਹ ਧਰੀ ਆ?
ਹਾਂਜੀ ਮੰਮੀ, ਚਾਹ ਧਰੀ, ਮੈਂ ਕਿਹਾ ਘੁੱਟ ਘੁੱਟ ਪੀਏ ਵੀ। ਤੇ ਉਹ ਆਏ ਡੈਡੀ ਵੱਲੋਂ ਕੀ ਕਿਹਾ?
ਉਹ ਆਈ ਆ, ਡੈਡੀ ਤੇਰਾ ਤੇ ਪੱਲਾ ਹੀ ਝਾੜਤਾ ਵਾ। ਉਹ ਆਂਦਾ ਮੇਰੇ ਕੋਲ ਹੀ ਕੱਖ ਨੀਗਾ ਤੇ ਨਾ ਮੈਂ ਜਾਣਾ ਹੀ ਆ।
ਤੇ ਮੈਂ ਵੀ ਨਹੀਂ ਜਾਣਾ ਫਿਰ, ਏਦਾਂ ਰਹਿਣ ਦੋ ਵੀ।
ਤੂੰ ਫਿਕਰ ਕਿਉਂ ਕਰਦੀ ਆ? ਤੈਨੂੰ ਮੈਂ ਕੋਈ ਹੱਲ ਕਰਕੇ ਹੀ ਖੜੂੰਗੀ। ਜਿਹੜੀ ਮੈਂ ਕਮੇਟੀ ਨਹੀਂ ਪਾਈ, ਉਹ ਜਿਹੜੀ ਪੰਜ ਸੱਤ ਹਜ਼ਾਰ ਵਾਲੀ, ਉਹ ਚੁੱਕ ਲੂੰਗੀ ਤੇ ਮੈਂ ਤੈਨੂੰ ਬਿਊਟੀ ਪਾਰਲਰ ਕੋ ਤਿਆਰ ਕਰਕੇ ਹੀ ਖੜੂੰਗੀ, ਤੂੰ ਨਾ ਫਿਕਰ ਕਰ।
ਮੰਮੀ, ਤੁਸੀਂ ਕਹਿਣ ਤੇ ਡਏ ਕਮੇਟੀ ਚੁੱਕ ਲੈਣੀ, ਜੇ ਭਾਬੀ ਹੁਣਾਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਕਹਿਣਾ ਤੁਹਾਡੇ ਕੋਲ ਪੈਸੇ ਕਿੱਥੋਂ ਆਏ? ਉਹਨਾਂ ਨੇ ਤੇ ਮਿੰਟ ਮਿੰਟ ਦਾ ਉਹਨਾਂ ਨੇ ਸਾਨੂੰ ਪੁੱਛਣਾ ਵਾ।
ਕਿਤੇ ਨਹੀਂ ਪੁੱਛਦੀਆਂ, ਤੂੰ ਚੁੱਪ ਕਰਕੇ ਨਾ ਆਪਣੇ ਵੀ ਲੀੜੇ ਪ੍ਰੈਸ ਕਰ ਤੇ ਮੇਰੇ ਵੀ ਕਰ ਦੇ। ਤੂੰ ਇੰਨਾ ਕੁ ਡਰਦੀ, ਮੈਂ ਜਾਣਾ ਤੇ ਮੇਰਾ ਕੰਮ ਜਾਣੇ।
ਮੰਮੀ ਤੇ ਝੱਟ ਕਹਿ ਦਿੰਦੇ ਆ ਵੀ ਮੈਂ ਜਾਣਾ ਤੇ ਮੇਰਾ ਕੰਮ ਜਾਣੇ। ਮੈਨੂੰ ਪਤਾ ਵਾ ਨਾ ਭਾਬੀ ਕਿੰਨਾ ਜਲੀਲ ਕਰਦੇ ਆ ਸਾਨੂੰ, ਮੁੜ ਕੇ ਕਿੰਨੀਆਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਵਾ। ਮੈਂ ਤੇ ਡਰਦੀ ਰਹਿੰਦੀ ਆ ਵੀ ਸਾਡੇ ਘਰ ਕਪੱਤ ਨਾ ਹੀ ਪਵੇ।